ਸੈਂਟਰ ਸਰਕਾਰ ਹੱਦਬੰਦੀ ਦੀ ਗੱਲ ਕਰ ਰਹੀ ਹੈ ਤੇ ਜਿਸ ਦਾ ਮੁੱਦਾ ਪੰਜਾਬ ਦੇ ਸੀਐਮ ਸਾਹਿਬ ਨੇ ਚੱਕਿਆ, ਤੇ I think ਇਹ ਇੱਕ ਚੰਗਾ ਕਾਜ਼ ਹੈ ਜਿਹਦੇ ਲਈ ਹਰ ਇੱਕ ਪੰਜਾਬੀ ਨੂੰ ਖੜਨਾ ਚਾਹੀਦਾ ਹੈ। ਤੇ ਹੁਣ ਹੈ ਕੀ ਸਿਸਟਮ, ਇਹਦੇ ਬਾਰੇ ਆਪਾਂ ਜਾਣਦੇ ਹਾਂ। ਜੋ ਲੋਕ ਸਭਾ ਦੀਆਂ ਤੁਹਾਡੀਆਂ ਸੀਟਾਂ ਨੇ 543 ਨੇ, ਉਹ 2001 ਦੀ ਜਨਗਣਨਾ ਦੇ ਹਿਸਾਬ ਤੇ ਰੱਖੀਆਂ ਗਈਆਂ ਸੀ ਤੇ ਹੁਣ 25 ਸਾਲ ਬਾਅਦ ਆਬਾਦੀ ਹੈ ਜਿਹੜੀ ਵੱਧ ਚੁੱਕੀ ਹੈ ਤਾਂ ਸੀਟਾਂ ਵੀ ਵਧਾਈਆਂ ਜਾਣੀਆਂ ਨੇ, 850 ਦੇ ਕਰੀਬ ਗੱਲ ਹੋ ਰਹੀ ਹੈ। ਤਾਂ 2001 ਦੇ ਹਿਸਾਬ ਦੇ ਨਾਲ 2.39% ਦੀ ਆਬਾਦੀ ਦੇ ਨਾਲ ਪੰਜਾਬ ਨੂੰ 13 ਸੀਟਾਂ ਨੇ ਜਿਹੜੀਆਂ ਲੋਕ ਸਭਾ ਦੀਆਂ ਆਈਆਂ ਸੀ। ਤੇ ਜੇ ਅੱਜ ਦੇ ਟਾਈਮ ਤੇ ਆਪਾਂ ਦੇਖੀਏ ਤਾਂ ਜਿਹੜੀਆਂ ਤੁਹਾਡੀਆਂ ਯੂਪੀ, ਬਿਹਾਰ ਜਾਂ ਹੋਰ ਸਟੇਟਸ ਨੇ, ਉਹਨਾਂ ਦੀ ਆਬਾਦੀ ਬੜੇ ਪਰਸੈਂਟੇਜ ਨਾਲ ਵਧੀ ਹੈ, ਪੰਜਾਬ ਦੀ ਇੰਨੀ ਤੇਜ਼ੀ ਦੇ ਨਾਲ ਨਹੀਂ ਵਧੀ, ਤਾਂ ਪੰਜਾਬ ਦਾ ਪਰਸੈਂਟੇਜ ਸ਼ੇਅਰ ਹੈ ਜਿਹੜਾ ਉਹ ਘਟ ਰਿਹਾ। ਆਬਾਦੀ ਦੇ ਹਿਸਾਬ ਤੇ ਪੰਜਾਬ 2.08% ਦੀ ਆਬਾਦੀ ਤੇ ਇੰਡੀਆ ਦੇ ਕੰਪੈਰੀਜ਼ਨ ਰਹਿ ਜਾਂਦਾ, ਜਿਹਦੇ ਨਾਲ ਇਹ ਕਹਿ ਰਹੇ, ਕਹਿੰਦੇ ਤੁਹਾਨੂੰ ਪੰਜ ਸੀਟਾਂ ਅਸੀਂ ਹੋਰ ਦੇ ਦਾਂਗੇ, ਤਾਂ ਟੋਟਲ ਤੁਹਾਡੀਆਂ 18 ਸੀਟਾਂ ਹੋ ਜਾਣਗੀਆਂ। ਜੇ ਪਿਛਲੇ 2.39% ਦੇ ਹਿਸਾਬ ਨਾਲ ਹੀ ਤੁਹਾਨੂੰ ਸੀਟ ਮਿਲਦੀ ਹੈ ਤਾਂ ਤੁਹਾਡੇ ਕੋਲ 20 ਸੀਟਾਂ ਹੋਣੀਆਂ ਚਾਹੀਦੀਆਂ ਨੇਗੀਆਂ। ਤੇ ਲੋਕ ਸਭਾ 'ਚ ਜਿਹਦੀਆਂ ਜਿੰਨੀਆਂ ਸੀਟਾਂ ਹੋਣਗੀਆਂ, ਓਨੀ ਹੀ ਉਹਦੀ ਜ਼ਿਆਦਾ ਸੁਣੀ ਜਾਏਗੀ। ਤੇ ਜੇ ਤੁਸੀਂ ਆਬਾਦੀ ਨਹੀਂ ਵਧਾ ਰਹੇ, ਮਤਲਬ ਕਿ ਤੁਸੀਂ ਸੋਚ ਸਮਝ ਕੇ ਪੜ੍ਹੇ ਲਿਖੇ ਤਰੀਕੇ ਨਾਲ ਕੰਮ ਅੱਗੇ ਵਧ ਰਹੇ ਹੋਗੇ, ਤਾਂ ਫਿਰ ਉਹਦਾ ਤੁਹਾਨੂੰ ਇਹ ਨੁਕਸਾਨ ਨਾ ਝੱਲਣਾ ਪਵੇ ਕਿ ਤੁਹਾਡੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹੀ ਲੋਕ ਸਭਾ ਦੇ ਵਿੱਚ ਘੱਟ ਹੋ ਜਾਵੇ। I think CM ਸਾਹਿਬ ਹੈ ਜਿਹੜੇ ਬੜਾ ਹੀ ਵਧੀਆ ਇੱਥੇ ਐਸਪੈਕਟ ਚੁੱਕ ਰਹੇ ਨੇ ਤੇ ਪੂਰੇ ਪੰਜਾਬ ਨੂੰ ਇਸ ਦੀ ਸਪੋਰਟ ਕਰਨੀ ਚਾਹੀਦੀ ਹੈ।